ਹਾਏ ਹਾਏ, ਆਉਣ ਲੱਗਿਆਂ ਡੈਡੀ ਬੋਲੇ ਨਹੀਂ ਆ ਤੇ ਮੇਰਾ ਤੇ ਜੀ ਨਹੀਂ ਲੱਗਣ ਡਿਆ, ਹੋਰ ਇਸ ਤਰ੍ਹਾਂ ਹੋਈ ਜਾਣ ਡਿਆ ਵਾ। ਇੱਕ ਮਾਂ ਪਿਓ ਹੀ ਆ।
ਕੀ ਬੜਬੜ ਡਈ ਕਰਨ ਕੁੜੇ ਬਹਿ ਕੇ? ਟਾਈਮ ਕਿੰਨਾ ਹੋਇਆ ਵਾ ਤੇ ਤੂੰ ਕੰਮ ਤੇ ਨਹੀਂ ਜਾਣਾ? ਦਿਨ ਕਿੱਥੇ ਆ ਗਿਆ ਵਾ?
ਮੰਮੀ ਕੰਮ ਤੇ ਤੇ ਚਲੋ ਜਾਣਾ ਹੀ ਆ, ਮੈਂ ਚਲੀ ਜਾਨੀ ਆ, ਪਰ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹੁਣ ਕਿਹੜੀ ਗੱਲ ਕਰਨ ਵਾਲੀ ਆ?
ਮੇਰਾ ਇਰਾਦਾ ਇਹ ਸੀ ਕਿ ਮੈਂ ਤੁਹਾਨੂੰ ਆਨੀ ਆ, ਤੁਸੀਂ ਆ ਮੈਨੂੰ ਅੱਡ ਹੀ ਕਰ ਦਿਓ।
ਹਾਂ,
ਆਪਣੇ ਘਰ ਦਾ ਜਿਹੜਾ ਕਲੇਸ਼ ਹੈ ਰੋਜ਼ ਦੀ ਕਿੜਕਿੜ ਕਿਹੜੇ ਆਪਣੀ ਉਹਨਾਂ ਚਿਰ ਮੁੱਕਣੀ ਨਹੀਂ ਆ ਜਿੰਨਾ ਚਿਰ ਮੈਂ ਅੱਡ ਨਾ ਹੋਈ। ਤੇ ਮੈਂ ਤਾਂ ਹੁਣ ਮੇਰੇ ਮਨ ਨੂੰ ਇਹੋ ਹੀ ਆ ਵੀ ਆਪਾਂ ਅੱਡ ਹੋ ਜਾਂਦੇ ਆ, ਚੱਲ ਜੇ ਲੜਾਈ ਮੁੱਕਦੀ ਏਦਾਂ ਮੁੱਕਦੀ ਏਦਾਂ ਹੀ ਮੁਕਾ ਲੈਂਦੇ ਆ।
ਤੈਨੂੰ ਮੈਂ ਉਦਣ ਕੀ ਸਮਝਾਇਆ ਸੀ? ਤੈਨੂੰ ਸਮਝ ਨਹੀਂ ਲੱਗੀ? ਜਿੰਨਾ ਚਿਰ ਮੈਂ ਜਿੰਦੀ ਆ ਨਾ, ਐਦਾਂ ਦੀਆਂ ਗੱਲਾਂ ਨਾ ਸੋਚਿਆ ਕਰ। ਇੱਕ ਤੇ ਸਾਰਾ ਦਿਨ ਮਨ ਤੇ ਟੈਨਸ਼ਨ ਰੱਖਦੀ ਆ, ਕੰਮ ਵੀ ਸਾਰਾ ਲਈ ਫਿਰਦੀ ਆ, ਤੇ ਹੁਣ ਕੱਲ ਦਾ ਵੇਖ ਤੂੰ ਟੈਨਸ਼ਨ ਦੇ ਨਾਲ ਮੈਨੂੰ ਨਹੀਂ ਪਤਾ ਤੇਰੇ ਦਿਲ 'ਚ ਕੀ ਚੱਲਣ ਡਿਆ। ਤੇ ਸਿਲਾਈ ਵਾਲੀਆਂ ਵੇਖ ਕਹਿਣ ਡਈਆਂ ਵੀ ਸੂਟ ਸੀਤਾ ਕਿ ਨਹੀਂ, ਮੈਨੂੰ ਸੁਣਾ ਦੇਣ ਡਈਆਂ ਸੀ। ਤੇ ਤੂੰ ਏਦਾਂ ਲੈ ਕੇ ਟੈਨਸ਼ਨ ਤੇ ਕਿੱਦਾਂ ਤੇਰਾ ਕੰਮ ਚੱਲੂਗਾ?
ਮੰਮੀ ਅਸਲ 'ਚ ਆ ਪਿੰਡ ਗਈ ਹਾਂ ਆ ਤੇ ਡੈਡੀ ਵੀ ਮੇਰੇ ਨਾਲ ਨਾਰਾਜ਼ ਹੋਏ ਆ। ਮੈਨੂੰ ਟੈਨਸ਼ਨ ਇਹ ਆ ਵੀ ਇੱਥੇ ਤੇ ਹੈ ਹੀ ਹੈ ਹੀ, ਉਧਰੋਂ ਉਹ ਵੀ ਡੈ ਪਏ ਆ ਗੁੱਸਾ ਕਰਨਾ ਤੇ ਸਾਡਾ ਕਹਿਣਾ ਨਹੀਂ ਮੰਨਦੀ। ਜਾਂ ਤੇ ਇੱਥੇ ਆ ਜਾ ਕੁੜੀਆਂ ਲੈ ਕੇ ਤੇ ਜਾਂ ਫਿਰ ਆਪਣਾ ਅੱਡ ਹੋਏਗੀ ਤੇ ਤੈਨੂੰ ਕਿਸੇ ਦੀ ਹਿੜਕ ਝਿੜਕ ਨਾ ਆਊਗੀ। ਜਦੋਂ ਮੈਂ ਆਉਣ ਲੱਗੀ ਹਾਂ ਮੰਮੀ ਕੂਏ ਡੈਡੀ ਕੂਏ ਨਹੀਂ ਆ, ਧਿਆਨ ਮੇਰਾ ਉਹਨਾਂ 'ਚ ਵੀ ਆ।
ਤੇ ਡੈਡੀ ਨੂੰ ਇਹ ਨਹੀਂ ਤਾਂ ਭਰਜਾਈਆਂ 'ਚ ਰਹਿਣਾ ਕਿੱਦਾਂ ਵਾ? ਹੈਂ,
ਉਹ ਆਂਦੇ ਜਿੰਨਾ ਚਿਰ ਅਸੀਂ ਉਹਨਾਂ ਚਿਰ ਤੇ ਰਹਿ ਸਕਦੀ ਆ,
ਤੇ ਮੁੜ ਕੇ ਮੁੜ ਕੇ ਬਾਹੋਂ ਫੜ ਕੇ ਬਾਹਰ ਕੱਢ ਦੇਣਗੇ ਇਹੋ ਜਿਹੇ ਨੇ।
ਮੁੜ ਕੇ ਦੀ ਮੁੜ ਕੇ ਵੇਖੀ ਜਾਊਗੀ।
ਕੀ ਕਰਦੀ ਹੁੰਨੀ ਤੂੰ ਦੀਪ? ਤੈਨੂੰ ਕਿਉਂ ਤੂੰ ਨਿਆਣੀ ਬਣ ਡਈ ਏਡੀ? ਸਿਆਣੀ ਬਣ, ਬੱਚਿਆਂ ਵੱਲ ਵੇਖ। ਇੱਥੇ ਤੇ ਤੈਨੂੰ ਆਪਣੇ ਘਰ ਤੂੰ ਜਿੱਦਾਂ ਦਾ ਮਰਜ਼ੀ ਖਾਵੇਂਗੀ ਪੀਵੇਂਗੀ, ਤੈਨੂੰ ਰੋਕ ਟੋਕ ਨਹੀਂ ਆ। ਉੱਥੇ ਤੈਨੂੰ ਸਾਰੀਆਂ ਤੇਰੀ ਭਰਜਾਈ ਨੇ ਰੋਕ ਟੋਕ ਕਰਨੀ ਓ। ਵੇਖ ਲਈ ਭਾਵੇਂ ਮੇਰੀ ਗੱਲ, ਵੇਖ ਲਈ, ਆਪਣੇ ਦਿਮਾਗ 'ਚ ਰੱਖੀ ਇਹੋ ਜਿਹੀਆਂ ਗੱਲਾਂ। ਦੋ ਦਿਨ ਹੀ ਚੱਲ ਜਾ ਜਾ।
ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਦੀ ਆ, ਮੈਨੂੰ ਪਤਾ, ਮੈਂ ਉਹਨਾਂ ਨੂੰ ਕਹਿ ਆਈ ਆ ਵੀ ਇਦਾਂ ਦਾ ਮੈਂ ਕੁਝ ਨਹੀਂ ਕਰਨਾ, ਪਰ ਜਦੋਂ ਉਹ ਮੇਰੇ ਨਾਲ ਬੋਲੇ ਨਹੀਂ ਤੁਰਨ ਲੱਗਿਆ, ਮੈਨੂੰ ਬੱਸੇ ਬਿਠਾ ਕੇ ਗਏ, ਉਹਨਾਂ ਨੇ ਨਹੀਂ ਮੈਨੂੰ ਕਿਹਾ ਵੀ ਜਾ ਕੇ ਫੋਨ ਕਰੀ, ਪਹੁੰਚੀ ਠੀਕ ਰਾਜੀ ਖੁਸ਼ੀ, ਫਿਰ ਮੇਰਾ ਧਿਆਨ ਵਿੱਚ ਆ।
ਕੋਈ ਗੱਲ ਨਹੀਂ, ਤੂੰ ਧੀ ਆ ਨਾ, ਤੇਰਾ ਸਾਰਾ ਉਹਨਾਂ ਨੂੰ ਵੇਖਣਾ, ਦੁੱਖ ਵੀ ਤੇਰਾ ਸੁੱਖ ਵੀ ਸਾਰਾ ਕੁਝ। ਤੇ ਦਿਨ ਵੇਖ ਕਿੰਨਾ ਆ ਗਿਆ। ਜਾ ਚੱਲ ਜਾ ਹੁਣ, ਤੇ ਮੈਂ ਕੋਈ ਨਹੀਂ ਜੋਬਨ ਨਾਲ ਗੱਲ ਕਰਦੀ ਆ। ਤੇ ਆ ਜਾ ਹੁਣ, ਇੱਥੇ ਨਾ ਸੋਚਦੀ ਰਹੋ।
ਚਲੋ ਜੋਬਨ ਨਾਲ ਗੱਲ ਕਰਦੀ, ਜੋਬਨ ਵਿਚਾਰਾ ਕੀ ਕਰ ਲੂਗਾ, ਉਹ ਕੀ ਕਰ ਸਕਦਾ, ਉਹਨੂੰ ਉਹ ਖੂਨ ਦਊ ਤੇ ਉਹ ਵਿਚਾਰਾ ਕੂਗਾ।
ਵੇ ਵਿਹਲਿਆ ਫੋਨ ਭੇਲਣ ਲੱਗਾ ਤੂੰ, ਨਿੱਕੀ ਨਿੱਕੀ ਬਾਰਸ ਆਉਣ ਡਈ ਆ।
ਉਹ ਕਿੰਨੀ ਕੁ ਬਾਰਿਸ਼ ਹੋਣ ਡਈ ਆ? ਕੀ ਹੋਇਆ?
ਦੀਪ ਕਹਿੰਦੀ ਵੀ ਮੈਂ ਅੱਡ ਹੋਣਾ ਵਾ।
ਕਿਉਂ, ਕਿਹੜੀ ਗੱਲੋਂ?
ਤੈਨੂੰ ਪਤਾ ਹੀ ਕਿਹੜੀਆਂ ਗੱਲਾਂ, ਪਹਿਲੀਆਂ ਗੱਲਾਂ।
ਨਹੀਂ ਜੇ ਉਹਦਾ
ਉਹ ਦਵਿੰਦਰ ਦੀ ਜ਼ਬਾਨ ਤੇ ਅੰਦਰ ਨਹੀਂ ਰਹਿੰਦੀ, ਹਰ ਵੇਲੇ ਕੁੜ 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 ਕਰਦੀ ਰਹਿੰਦੀ, ਅੰਦਰ ਬਾਹਰ ਨਿਕਲਦੀ। ਤੇ ਕੀ ਕਰੇ ਉਹ, ਕਿੰਨਾ ਕੁ ਸੁਣੇ ਹੁਣ ਉਹਦੀਆਂ ਗੱਲਾਂ।
ਮਾਤਾ ਉਹਦੀ ਤੇ ਆਦਤ ਵਾ, ਤੈਨੂੰ ਪਤਾ ਤਾਂ ਹੈਗਾ ਬੋਲਣ ਦੀ
ਆਦਤ ਤੇਰੇ ਨਾਲ ਰੱਖੇ, ਮੇਰੇ ਨਾਲ ਰੱਖੇ। ਉਹ ਕਿਉਂ ਦੋ ਧੀਆਂ ਵਾਲੇ ਨਾਲ ਕਿਉਂ ਤੂੰ ਉਹਦੇ ਘੋੜੇ ਚੜੇ ਸਵਾਰ ਰਹਿੰਦੀ, ਅੰਦਰ ਬਾਹਰ ਨਿਕਲਦੀ?
ਨਹੀਂ
ਤੇ ਮਾਂ ਪਿਓ ਦਾ ਆ, ਉਹਦੀ ਜ਼ਬਾਨ ਤੇ ਤਾਂ ਨਹੀਂ ਅੰਦਰ ਰਹੀ, ਤੇ ਤੂੰ ਕਿੱਧਰ ਦੀਆਂ ਗੱਲਾਂ ਕਰਦਾ, ਸਫਾਈਆਂ ਦਿੰਦਾ ਫਿਰਦਾ?
ਨਹੀਂ, ਜਿਹੜੀ ਜਿਹੜੀ ਤੂੰ ਗੱਲ ਕਰਤੀ ਅੱਡ ਹੋਣ ਵਾਲੀ, ਦੋ ਨਿਆਣੀਆਂ ਲੈ ਕੇ ਕਿੱਥੇ ਜਾਊਗੀ?
ਮੈਂ ਕਿਹਾ ਵਾ?
ਹਾਂ, ਕੌਣ ਕਹਿੰਦਾ?
ਮੈਂ ਕਹਿਣ ਡਈ ਆ ਇੰਨੇ ਚਿਰ ਦਾ ਅੱਗੇ ਨਹੀਂ ਮੈਂ ਕਹਿਤਾ ਤੁਹਾਨੂੰ। ਵੇ ਵੇਖ ਬੋਲੀ ਇਹਦੀ ਕਿੱਦਾਂ, ਵੇਖ ਉਹਦੀ ਬੋਲੀ ਬੋਲਣ ਡਿਆ ਈ ਓ, ਵੇਖ ਲਾ।
ਕੌਣ ਕਹਿੰਦਾ ਫਿਰ? ਨਹੀਂ, ਉਹ ਕਹਿੰਦੀ ਉਹਨੂੰ ਕਹਿਣ ਦੇ, ਜਦੋਂ ਮੈਂ ਹੈਗਾ ਘਰ 'ਚ ਬੈਠਾ।
ਬੋਲੀ ਤੂੰ ਦਵਿੰਦਰ ਦੀ ਬੋਲਣ ਡਿਆ ਵਾ, ਬੋਲਣ ਕਿੱਦਾਂ ਡਿਆ ਤੂੰ ਮੇਰੇ ਨਾਲ?
ਉਹਦੇ ਨਾਲ ਮੈਂ ਗੱਲ ਕਰਦਾ, ਜੇ ਉਹਨੇ ਕਿਹਾ ਤੇ ਅੱਡ ਹੋਣਾ, ਪਤਾ ਨਹੀਂ ਮਿੰਟ ਕੁ ਬਾਅਦ ਅੱਡ ਹੋਣਾ।
ਹੈ ਹਾਏ, ਆਹ ਤਾਂ ਤੰਦ ਦੀ ਤਾਣੀ ਵਿਗੜੀ ਆ।
ਸੌਣਾ ਨੌ ਵੱਜ ਗਏ ਆ, ਫਿਕਰ ਹੈ ਮਾੜਾ ਮੋਟਾ ਤੈਨੂੰ?
ਮੇਰੀ ਸਿਹਤ ਜੀ ਨਹੀਂ ਠੀਕ, ਮੈਂ ਤਾਂ ਲੰਮੇ ਪਈ ਆ। ਕੀ ਹੋਇਆ ਵਾ?
ਤੇਰੀ ਸਿਹਤ ਹੁੰਦੀ ਕਿ ਠੀਕ ਆ?
ਕੀ ਕੀ ਹੋ ਗਿਆ ਜੇ ਨੌ ਵੱਜ ਗਏ ਆ ਤੇ ਰੋਜ਼ ਟਾਈਮ ਨਾਲ ਹੀ ਉੱਠਦੀ ਆ।
ਨਹੀਂ, ਮੇਰੀ ਗੱਲ ਸੁਣ,
ਹਾਂ
ਮਾਤਾ ਕਹਿੰਦੀ ਆ ਵੀ ਦੀਪ ਕਹਿੰਦੀ ਅੱਡ ਹੋਣਾ,
ਹੈਂ,
ਤੂੰ ਕਿਹਾ ਕੁਛ ਉਹਨੂੰ?
ਅੱਡ ਹੋਣਾ?
ਮਾਤਾ ਕਹਿਣ ਡਈ ਮੈਨੂੰ।
ਮੈਂ ਨੀ ਕੁਛ ਕਿਹਾ ਉਹਨੂੰ, ਮੈਂ ਕੀ ਕਹਿਣਾ ਵਾ? ਉਹਦੇ ਨਿੱਤ ਦੀਆਂ ਗੱਲਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਉਹ ਕਹੀਆਂ।
ਦਵਿੰਦਰ ਕਿਉਂ ਨਹੀਂ ਸੁਧਰਦੀ ਤੂੰ?
ਕੀ ਜੋਬਨ, ਉੱਠਦਿਆਂ ਉੱਠਦਿਆਂ ਸਾਰੀ ਤੁਸੀਂ ਆ ਗਏ ਜੇ ਲਾਮੇ ਲੈ ਕੇ, ਕਿਤੇ ਬੰਦੇ ਨੇ ਚਾਹ ਪੀਣਾ ਪਾਣੀ।
ਨੌ ਵੱਜ ਗਏ, ਤੇਰੇ ਉੱਠਣ ਦਾ ਟਾਈਮ ਆ? ਉਹ ਮਾਤਾ ਮੇਰੇ ਕੋਲ ਬੈਠੀ ਸੀ।
ਰਾਤ ਮੈਂ ਸ- ਮਾਤਾ ਦੇ ਵਿਹਲੀ ਮੈਂ ਸਾਰੀ ਰਾਤ ਨੀ ਸੁੱਤੀ, ਧਰਮ ਨਾਲ ਮੇਰਾ ਲੱਕ ਇੰਨਾ ਦੁਖਣ ਡਿਆ ਵਾ, ਤੜਪ ਤੜਪ ਗੱਡੀ ਆ।
ਮੇਰੀ ਗੱਲ ਸੁਣ, ਤੂੰ ਸਮਝਦੀ ਨਹੀਂ ਗੱਲ ਨੂੰ। ਨਹੀਂ, ਤੈਨੂੰ ਕੀ ਲੋੜ ਸੀ ਉਹਨਾਂ ਨਾਲ ਛੇੜ ਛੇੜਨ ਦੀ?
ਲੈ ਮੈਂ ਕਾਹਦੀ ਸੇੜ ਸੇੜੀ ਆ? ਰਾਤ ਸਾਰੀ ਮੈਂ ਸੁੱਤੀ ਰਹੀ, ਮੈਂ ਰਾਤ ਉੱਠ ਕੇ ਥੋੜੀ ਲੜਨ ਡੈ ਪਈ ਹਾਂ, ਤੇ ਉਹਦੇ ਮੇਰੇ ਠੀਕ ਨਹੀਂ ਹਾਂ ਤਾਂ।
ਨਹੀਂ, ਜੇ ਉਹ ਕਿਸੇ ਨਾਲ ਬਹਿ ਕੇ ਆ ਹੀ ਗਈ ਆ ਤੇ ਤੂੰ ਕੋ ਰੌਲਾ ਮੇਲਾ ਲਾਇਆ, ਅਗਲੀਆਂ ਦੀ ਮੈਨੂੰ ਅੱਡ ਕਰ ਦੋ। ਤੂੰ ਇਹ ਵੇਖ ਮੇਰੀ ਗੱਲ।
ਓਹੋ ਚੰਗਾ ਵਾ, ਕਰੋ ਅੱਡ ਗਾਂ ਗਲੋਂ ਲੱਥੂ ਚੈਂ ਚੈਂ ਤੇ ਸੋ ਗੱਦਿਆਂ ਤੇ ਮੂਤੀ ਜਾਂਦੀ ਕੁੜੀ, ਗੰਦ ਅੱਤ ਦਾ ਪਾਉਂਦੀ ਰਹਿਣ ਦੇ, ਹੁਣ ਦੇ ਅੱਡ। ਮੈਂ ਕੱਲੀ ਸਾਫ ਸਫਾਈ ਰੱਖ ਕੇ ਆਪਣੀ ਆਰਾਮ ਨਾਲ ਰੋਟੀ ਦੋਵੇਂ ਜੀ ਪਕਾਈ ਤੇ ਖਾਧੀ, ਬੁੜੀ ਵੀ ਨਾਲ ਹੀ ਕੱਢਾਂਗੇ।
ਮੇਰੀ ਗੱਲ ਸੁਣ, ਨਹੀਂ ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਸਾਂਝੇ ਥਾਂ ਪੈਲੀ ਆ, ਚਾਰ ਪੈਸੇ ਆਉਂਦੇ ਆ, ਹੈਂ ਉਹ ਕੀ ਰੋਟੀ ਖਾਣ ਡਈ ਇੱਕ, ਹੋਰ ਕੀ ਕਰਨ ਡਈ ਆ? ਹੈਂ ਜੇ ਉਹਨੇ ਆਪਣਾ ਹਿੱਸਾ ਵੰਡਾ ਲਿਆ ਤੇ ਅਸੀਂ ਸਬਜ਼ੀਆਂ ਜੋਗੇ ਰਹਿ ਜਾਣਾ ਈ।
ਕਾਹਦਾ ਹਿੱਸਾ ਵੰਡਾਊਗੀ? ਖਾਣ ਜੋਗੇ ਦਾਣੇ ਦਿਆ ਕਰਾਂਗੇ। ਕਿੰਨੇ ਵਾਈ ਜੋਤੀ ਕਰਨੀ ਆ? ਇੱਧਰ ਤੇ ਤੁਸੀਂ ਸਾਰਾ ਸਾਂਭ ਲੈਣਾ ਵਾ। ਨਹੀਂ ਉਹਨੇ ਬੰਦਾ ਲਾਉਣਾ ਦਿਹਾੜੀ ਤੇ।
ਤੇਰਾ ਦਿਮਾਗ ਖਰਾਬ ਹੋਇਆ? ਬੰਦਾ ਕੋਲ ਆਉਣਾ, ਉਹਦਾ ਪਿਓ ਉਦਣ ਕਹਿ ਕੇ ਗਿਆ, ਉਹਨਾਂ ਕੋਲ ਟਰੈਕਟਰ ਘਰ ਹੈ, ਅਗਲਾ ਬੀਜ ਕੇ ਜਾਇਆ ਕਰੂਗਾ, ਫੇਰ ਕਿੱਥੇ ਜਾਣਾ ਸੀ?
ਤੇਰਾ ਦਿਮਾਗ 'ਚ ਫਰਕ ਪੈ ਗਿਆ ਕੋਈ, ਠੀਕ ਆ? ਕਿਉਂ ਛੇੜਦੀ ਉਹਨੂੰ?
ਉਹ ਤੇ ਭਾਵੇਂ ਘੱਟ ਹੀ ਛਿੜੀ ਹੋਵੇ, ਉਹ ਜਿਹੜੀ ਬਾਹਰ ਬੁੜੀ ਟੋਟੇ ਟੋਟੇ ਕਰਨ ਵਾਲੀ ਉਹ ਜ਼ਿਆਦਾ ਛੇੜਦੀ, ਉਹ ਲੂਣੀਆਂ ਲਾਉਂਦੀ ਉਹ ਵੀ ਮੈਂ ਅੱਡ ਹੋਵਾਂ ਤੇ ਚੂਲ ਗਲੂਬੇ ਲਾਈਏ, ਨਹੁੰ ਸੱਸ ਵੱਖ ਹੋ ਗਏ, ਇੱਥੇ ਲੱਗਦੇ ਨਹੀਂ ਮੇਰੇ ਸਾਹਮਣੇ।
ਕੋਈ ਸ਼ਰਮ ਕਰਿਆ ਕਰ ਥੋੜੀ ਬਹੁਤੀ ਗੱਲ ਕਰਨ ਲੱਗੀ।
ਕਿਹੜੀ ਸ਼ਰਮ ਕਰਾਂ ਜਦੋਂ ਸ਼ਰਮਾਂ ਨਾਲ ਲਾ ਕੇ ਸੁੱਟਤੀਆਂ, ਬਗਾਨਿਆਂ ਮੁੰਡਿਆਂ ਨਾਲ ਚੜ ਚੜ ਆਉਂਦੀ ਆ, ਉਹਦੀ ਉਮਰ ਚੜ ਚੜ ਆਉਣ ਦੀ, ਕਿਤੇ ਬੁੱਢਾ ਠਹਿਰਾ ਹੋ ਗਿਆ ਕਿਸੇ ਦਿਨ ਬੰਦੇ ਦੇ ਮਗਰ ਬਹਿ ਹੀ ਗਿਆ, ਹੱਦ ਹੋਈ ਇਹਦੇ ਵਾਲੀ।
ਹਾਂ, ਉਹ ਕੋਈ ਨਹੀਂ, ਕਿਤੇ ਲੋੜ ਪੈਂਦੀ ਆ, ਫਸਿਆ ਹੋਇਆ ਬੰਦਾ ਬਹਿ ਗਿਆ ਤੇ ਫਿਰ ਕੀ ਹੋਇਆ?
ਬੜੀ ਫਸੀ ਸੀ ਉਹ ਕਿਤੇ ਆਣ ਕੇ।
ਤੂੰ ਜਦੋਂ ਫਸੀ ਨਾ ਤੰਗ ਹੋਊਂਗੀ, ਮੈਂ ਤੈਨੂੰ ਦੱਸਾਂ।
ਆਹ ਆਹ ਮੂੰਗੀ ਦਲਣੀ ਸੀ ਉਹਨੇ ਆਣ ਕੇ ਫਸੀ ਸੀ, ਆਉਂਦੀ ਹਾਂ ਤਾਂ ਤੁਰ ਕੇ ਫੋਨ ਕਰਦੀ, ਕੀ ਗੱਲ ਅੱਗ ਲੱਗੀ ਫੋਨ ਨੂੰ? ਅੱਜ ਕੱਲ ਦੀ ਮੰਡੀਰ ਆ ਛੋਕਰ ਵਾਦਾ ਮੱਛਰਿਆ ਪਿਆ ਵਾ, ਉਹਨੂੰ ਤੇ ਇੰਨਾ ਹੀ ਬੜਾ, ਉਹਨੇ ਸੱਤੀਆਂ ਮੁੰਡਿਆਂ 'ਚ ਬਹਿ ਕੇ ਦੱਸਣਾ ਫਲਾਣੇ ਦੀ ਘਰ ਦੀ ਮੇਰੇ ਨਾਲ ਚੜ ਕੇ ਆਈ, ਮੇਰੇ ਨਾਲ ਉਹਦੀ ਗੱਲਬਾਤ ਆ, ਉਹਨੇ ਮੈਨੂੰ ਨੰਬਰ ਦਿੱਤਾ ਐਦਾਂ ਉਦਾਂ, ਤੇ ਮੂੰਹ 'ਚ ਖਲਣ ਜੋਗੇ ਰਵਾਂਗੇ ਕਿਤੇ, ਇਹਨੂੰ ਤਾਂ ਸ਼ਰਮ ਹੈ ਨਹੀਂ ਮਾਸਾ।
ਜਦੋਂ ਤੂੰ ਹੀ ਕਹੀ ਜਾਣ ਡਈ ਆ ਕੋ ਤੂੰ ਸ਼ਰਮ ਕਰ ਥੋੜੀ ਬਹੁਤੀ, ਉਹਦਾ ਬੰਦਾ ਸਿਰ ਤੇ ਨਹੀਂ ਆ,
ਘਰਦਿਆਂ ਨੂੰ ਤੇ ਬਾਅਦ 'ਚ ਪਤਾ ਲੱਗਦਾ, ਬਾਹਰਲਿਆਂ ਨੂੰ ਸਾਰਾ ਪਤਾ ਹੁੰਦਾ ਵੀ ਕੌਣ ਕਿੰਨੇ ਪਾਣੀ 'ਚ ਵਾ।
ਤੈਨੂੰ ਜ਼ਿਆਦਾ ਪਤਾ ਵਾ, ਇੰਨੀ ਨਿਆਣੀ ਨਹੀਂ ਉਹ, ਦੋ ਕੁੜੀਆਂ ਉਹਦੇ ਕੋਲ।
ਆਹੋ ਨਾ ਲਿਪਸਟਿਕਾਂ ਲਾ ਲਾ ਜਾਂਦੀ ਆ, ਕਿਹਨੂੰ ਵਿਖਾਉਂਦੀ ਆ ਜਦੋਂ ਬੰਦਾ ਸਿਰ ਤੇ ਨਹੀਂ ਆ, ਕੀ ਲੱਛਣ ਕਰਦੀ ਫਿਰਦੀ ਐ।
ਜੇ ਤੂੰ ਇਹਨਾਂ ਗੱਲਾਂ ਤੋਂ ਨਹੀਂ ਨਾ ਹਟਣਾ ਤੇ ਕਰੋ ਉਹਨੂੰ ਅੱਡ, ਮਾਰੋ ਵਿਹੜੇ 'ਚ ਕੰਧ, ਉਹਦੇ ਪਿਓ ਨੇ ਸਾਰੀ ਪੈਲੀ ਵਾਹੁਣੀ, ਤੈਨੂੰ ਪੈ ਜਾਣੀ ਠੰਡ।
ਕਿੱਦਾਂ ਚੁੱਕ ਚੁਕਾ ਕੇ ਤੇ ਇੱਧਰ ਨੂੰ ਘੱਲਤਾ ਇਹਦੀਆਂ ਨਾ ਮੈਂ ਬੀਬੀਆਂ ਚ ਅੱਗ ਪਾਉਣੀ ਆ, ਹੈ ਤੇ ਸੱਸ ਵਾ ਨਾ, ਪਰ ਸੱਸਾਂ ਵਾਲੇ ਕੰਮ ਨਹੀਂ ਕਰਦੀ। ਨਹੀਂ ਤੇ ਮੈਂ ਪੁੱਛਦੀ ਆ ਵੀ ਪਹਿਲਾਂ ਅੱਡ ਹੀ ਕਰ ਲਾਂ ਮੈਂ ਤੁਹਾਨੂੰ।
ਆਹ ਵਾਲੀ ਪਨੀਰੀ ਜ਼ਿਆਦਾ ਛੋਟੀ ਨੀ ਲਾਤੀ ਤੁਸੀਂ, ਤੁਰ ਪੂਗੀ?
ਇਹ ਗੇਂਦੇ ਦੇ ਫੁੱਲ ਵਾ, ਇਹ ਇਦਾਂ ਹੀ ਲੱਗਦੇ ਹੁੰਦੇ, ਛੋਟੇ ਤੋਂ ਹੀ ਮੋਟੇ ਹੋਣੇ, ਵੱਡੇ ਹੋਣੇ।
ਅੱਛਾ।
ਆਹ।
ਦੀਦੀ ਤੁਸੀਂ ਇੱਧਰ ਤੇ ਮੈਂ ਤੁਹਾਨੂੰ ਉੱਧਰ ਵੇਂਦੀ ਆਈ ਆ ਘਰੇ।
ਮੈਂ ਇਹ ਆਏ ਸੀ ਬਾਹਰ ਇੱਧਰ, ਇਹਨਾਂ ਦੇ ਪਿੱਛੇ ਮੈਂ ਆ ਗਈ ਫੋਨ ਫੜਾਉਣ। ਹੋਰ ਸੁਣਾ, ਪਿੰਡ ਨੂੰ ਗਈ ਹਾਂ, ਮੰਮੀ ਡੈਡੀ ਠੀਕ ਆ?
ਹਾਂਜੀ ਠੀਕ ਹੈ ਦੀਦੀ ਸਾਰੇ।
ਅੱਛਾ, ਮੈਂ ਡੀਕ ਡੂਕ ਕੇ ਝਾੜੂ ਲਾ ਆਈ ਆ, ਮੈਂ ਕਿਹਾ ਪਿੰਡੋਂ ਆਈ ਆ ਖਰੇ ਠੀਕ ਠੂਕ ਨਹੀਂ ਆ ਜਿਹੜੀ ਆਈ ਨਹੀਂ ਆ।
ਹੂੰ ਆਹੋ ਲੇਟ ਹੀ ਹੋ ਗਈ ਉਂਝ, ਨਹੀਂ ਮੈਂ ਆਉਣਾ ਤੇ ਹੈਗਾ ਸੀ ਤੇ ਤੁਸੀਂ ਰੁਕ ਜਾਂਦੇ ਜੇ।
ਚੱਲ ਕੋਈ ਗੱਲ ਨਹੀਂ, ਬਾਕੀ ਕੰਮ ਕਰ ਲੈਂਦੇ ਰਲ ਮਿਲ ਕੇ। ਆਹ ਪਾ ਕੇ ਹਟੇ ਸੀ ਗਮਲਿਆਂ 'ਚ ਮਿੱਟੀ ਤੇ ਪਨੀਰੀ ਹੋਈ ਸੀ ਕਿੰਨੇ ਦਿਨਾਂ ਦੀ, ਮੈਂ ਕਿਹਾ ਲਾ ਦਈਏ ਤੁਰ ਪੂਗੀ।
ਹਾਂ ਬੜੇ ਸੋਹਣੇ ਲੱਗਣ ਡਏ।
ਹਮ। ਦੀਪ, ਅੱਖਾਂ ਸੁੱਜੀਆਂ ਵਾ, ਕੀ ਗੱਲ, ਕੋਈ ਗੱਲਬਾਤ ਹੋਈ ਫੇਰ?
ਗੱਲਬਾਤ ਕੀ ਹੋਣੀ ਦੀਦੀ, ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਰੋਜ਼ ਦੀ ਉਹ ਕਲੇਸ਼ ਲੜਾਈ ਪਈ ਆ। ਜੇ ਪਿੰਡ ਗਈ ਹਾਂ ਤੇ ਡੈਡੀ ਵੀ ਇਹੋ ਗੱਲ ਕਹੀ ਜਾਂਦੇ ਆ ਕਿ ਤੂੰ ਕੁੜੀਆਂ ਲੈ ਕੇ ਇੱਥੇ ਆ ਜਾ, ਤੇ ਮੈਂ ਨਹੀਂ ਆਪਣੇ ਘਰੋਂ ਪੈਰ ਨਾ ਹੀ ਪੁੱਟਾਂ, ਚੱਲ ਬੈਠੀ ਆ ਕੁੜੀਆਂ ਦੇ ਸਿਰ ਤੇ ਤੇ ਕੁੜੀਆਂ ਦੇ ਕੱਟੀ ਜਾਂਦੀ, ਟਾਈਮ ਪਾਸ ਹੋਈ ਜਾਣ ਡਿਆ। ਕੱਲ ਜਦੋਂ ਆਉਣ ਡਈ ਹਾਂ ਪਿੰਡੋਂ ਤੇ ਡੈਡੀ ਬੱਸੇ ਬਿਠਾ ਗਏ ਸੀ, ਤੇ ਇੱਥੋਂ ਆ ਪਰਲੇ ਪਾਸੇ ਦਾ ਮੁੰਡਾ ਸੀ, ਚੱਲ ਮੈਨੂੰ ਇੰਨੀ ਪਛਾਣ ਨਹੀਂ ਆ, ਸਾਰਿਆਂ ਨੂੰ ਮੇਰੀ ਤੇ ਪਛਾਣ ਹੈ ਹੀ ਆ।
ਅੱਛਾ। ਹਾਂ।
ਉਹਨੇ ਮੋਟਰਸਾਈਕਲ ਖਿਲਾਰ ਲਿਆ, ਆਂਦਾ ਬਹਿ ਜਾ ਭਾਬੀ ਮੈਂ ਬੂਹੇ ਥਾਣੀ ਲੰਘਣਾ ਤਾਰ ਜਾਨਾ। ਬੂਹੇ 'ਚੋਂ ਮੈਨੂੰ ਤਾਰ ਕੇ ਵਿਚਾਰਾ ਚੱਲ ਗਿਆ। ਦਵਿੰਦਰ ਨੇ ਕਿਤੇ ਵੇਖ ਲਿਆ, ਕਲੇਸ਼ ਪਾ ਕੇ ਬੈਠੀ ਆ, ਹਾਂ ਜਾਂ ਉਹਦੇ ਨਾਲ ਚੜ ਕੇ ਆਈ ਉਹਦੇ ਨਾਲ, ਤੁਹਾਨੂੰ ਮੈਂ ਕੀ ਕੀ ਹੁਣ ਦੱਸਾਂ।
ਲੈ ਹੁਣ ਦੱਸ, ਚਲੋ ਇਹਦੇ ਵਿੱਚ ਕਿਹੜੀ ਗੱਲ ਵਾ, ਆਪਣੀ ਨੀਤ ਸਾਫ਼ ਹੋਣੀ ਚਾਹੀਦੀ, ਕਿਹੜਾ ਕੋਈ ਮੂੰਹ ਚ ਪਾ ਲੈਂਦਾ ਵਾ।
ਨਾਲੇ ਮੇਰੇ ਤੇ ਭਰਾਵਾਂ ਵਰਗਾ ਹੀ, ਪੁੱਤਾਂ ਵਰਗਾ ਹੀ ਲਾ ਲਓ ਜਿੱਦਾਂ ਦਾ ਮੇਰੇ ਬੱਚੇ।
ਚਲੋ ਉਹ ਤੇ ਆਪਣੀ ਨੀਤ ਤੇ ਡਿਪੈਂਡ ਕਰਦਾ ਨਾ,
ਮੈਂ ਤੈਨੂੰ ਦੀਪ ਪੁੱਤਰ, ਮੈਂ ਤੈਨੂੰ ਗੱਲ ਦੱਸਾਂ, ਜਦੋਂ ਕੋਈ ਜਨਾਨੀ ਸਿਰੋਂ ਨੰਗੀ ਹੋ ਜਾਂਦੀ ਹੈ ਨਾ, ਤੇ ਬਹੁਤ ਲੋਕੀ ਵਿਅੰਗ ਕੱਸਦੇ ਹੁੰਦੇ ਆ, ਬੜੀਆਂ ਗੱਲਾਂ। ਉਹ ਕਹਿੰਦੇ ਹੁੰਦੇ ਨਾ ਵੀ ਹਾਥੀ ਲੰਘਦਾ ਰਹਿੰਦਾ, ਕੁੱਤੇ ਭੌਂਕਦੇ ਰਹਿੰਦੇ ਆ। ਭੌਂਕਣ ਤੋਂ ਜਿਹੜਾ ਭੌਂਕਦਾ ਵਾ, ਤੁਸੀਂ ਨਾ ਆਪਣੀ ਨੀਤ ਸਾਫ਼ ਰੱਖੋ, ਆਪ ਸਿੱਧੇ ਰਸਤੇ ਚੱਲੀ ਜਾਓ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਪ੍ਰੋਬਲਮ ਤਾਂ ਆਉਂਦੀ ਆ ਜਦੋਂ ਆ ਉਹਦਾ ਪੂਰਾ ਲੋਕੀ ਬੋਲਦੇ ਆ ਨਾ, ਉਹਨਾਂ ਨੇ ਬੋਲਣਾ ਵਾ, ਉਹਨਾਂ ਦਾ ਫਰਜ਼, ਉਹਨਾਂ ਦਾ ਕੁੜੀ ਆ, ਉਹ ਕਹਿੰਦੇ ਫਿਤਰਤ ਵਾ, ਹਾਂ ਵੀ ਬੋਲਣਾ ਵਾ।
ਕੰਮ ਆ ਉਹਨਾਂ ਦਾ, ਤੇ ਮਨ ਨੂੰ ਦੁੱਖ ਹੁੰਦਾ ਵਾ।
ਬਾਜੀ ਬਾਹਰੋਂ ਕਰਨੇ ਆ ਲੋਕੀ, ਬਾਹਰੋਂ ਕਰਨੇ ਆ ਫੇਰ ਬੰਦਾ ਕਹਿੰਦਾ ਵਾ, ਪਰ ਮੇਰੇ ਤੇ ਘਰ ਦੇ ਹੀ ਨਹੀਂ ਮੈਨੂੰ ਸਮਝਣ ਡਏ ਤੇ
ਘਰੋਂ ਵੀ ਕਿਸੇ ਨੇ ਕਿਹਾ ਵਾ?
ਦਵਿੰਦਰ ਹੀ ਨਹੀਂ ਹਟਦੀ ਤੇ
ਦਵਿੰਦਰ ਹੀ ਕਰਦੀ ਰਹਿੰਦੀ ਨਾ ਗੱਲਾਂ ਬਾਤਾਂ ਛੋਟੀਆਂ ਮੋਟੀਆਂ।
ਉਹਨੂੰ ਕਿੱਦਾਂ ਸਮਝਾਈਏ, ਉਹ ਵੀ ਨਾ ਬਹੁਤ ਬੋਲਦੀ ਆ, ਕੀ ਕਰੀਏ।
ਮੈਂ ਤਾਂ ਅੱਗੇ ਇਹਨੂੰ ਕਿਹਾ ਕਿ ਹੁਣ ਸਾਡਾ ਹੱਕ ਵੀ ਨਹੀਂ ਆ, ਆਪਾਂ ਜਾ ਕੇ ਬਾਰ-ਬਾਰ ਤੁਹਾਡੇ ਘਰ 'ਚ ਬੋਲਾਂਗੇ ਤੇ ਉਹਨਾਂ ਨੇ ਕਹਿਣਾ ਸਾਡੇ ਘਰ ਦਾ ਮਸਲਾ, ਇਹ ਉੱਧਰ ਜਾ ਕੇ ਦੱਸਦੀ ਹੋਣੀ ਆ ਤੇ ਫੇਰ ਆਉਂਦੀ ਆ।
ਮੈਂ ਤੈਨੂੰ ਗੱਲ
ਮੈਂ ਡਰਦੀ ਤਾਂ ਨਹੀਂ ਕਹਿੰਦੀ ਕੋ।
ਉਹੀ ਆ।
ਮੈਂ ਗੱਲ ਦੱਸਾਂ ਤੈਨੂੰ ਪੁੱਤਰ, ਆਰਾਮ ਨਾਲ ਆਪਣੇ ਦਿਨ ਕੱਢ, ਨੀਵਿਆਂ ਹੋ ਕੇ, ਕੁੜੀਆਂ
ਹਾਂਜੀ।
ਹਾਂ,
ਤੇਰੀਆਂ ਜਵਾਨ ਹੋ ਜਾਣੀਆਂ ਵਾ, ਆਪੇ ਰੱਬ ਨੇ ਸੁਣ ਲੈਣੀ ਆ। ਪੜ੍ਹਾ ਲਿਖਾ ਉਹਨਾਂ ਨੂੰ ਚੰਗੀ ਤਰ੍ਹਾਂ, ਐਜੂਕੇਸ਼ਨ ਦੇ ਵਧੀਆ, ਬੋਲਣ ਵਾਲਿਆਂ ਨੂੰ ਬੋਲਣ ਦੇ, ਕੋਈ ਗੱਲ ਨਹੀਂ।
ਤੇਰਾ ਤਾਂ ਬੜਾ ਵੱਡਾ ਪੁੰਨ ਵਾ ਕਿ ਚਲੋ ਇਹਨਾਂ ਦੀਆਂ ਧੀਆਂ ਲੈ ਕੇ ਘਰ ਬੈਠੀ ਆ, ਪਾਲਣ ਡਈ ਆ, ਹਨਾ।
ਬਾਕੀ ਸਾਡੀ ਜਿਹੜੀ ਹੈਲਪ ਦੀ ਜ਼ਰੂਰਤ,
ਨਹੀਂ ਤੇ ਅੱਜ ਕੱਲ੍ਹ ਦੁਨੀਆ ਨਹੀਂ ਬੱਚਿਆਂ ਵੱਲ ਵੇਂਦੀ, ਦੁਨੀਆ ਛੱਡ ਕੇ ਗਾਂਹ ਜਾਂਦੀ ਆ।
ਸਾਡੀ ਜਿਹੜੀ ਵੀ ਹੈਲਪ ਦੀ ਜ਼ਰੂਰਤ ਵਾ ਨਾ, ਤੂੰ ਸਾਨੂੰ ਦੱਸੀ। ਕਿਸੇ ਵੇਲੇ ਫੀਸ ਥੁੜ ਜਾਂਦੀ ਹੈ, ਬੱਚੇ ਦੀ ਫੀਸ ਨਹੀਂ ਜਮ੍ਹਾਂ ਹੁੰਦੀ, ਤੇ ਉਹ ਆਪੇ ਇਹ ਤਾਰੂਗੀ, ਠੀਕ ਹੈ।
ਹਾਂ, ਆਪਾਂ ਜਿਹੜਾ ਕੰਮ ਕਰ ਸਕਦੇ ਆ, ਹੁਣ ਘਰ ਦੇ ਵਿੱਚ ਤੁਹਾਡੇ 'ਚ ਜ਼ਿਆਦਾ ਜਾ ਕੇ ਆਪਾਂ ਨਹੀਂ ਬੋਲ ਸਕਦੇ। ਜਿਹੜਾ ਤੂੰ ਕਹਿੰਦੀ ਆ ਨਾ ਵੀ ਕੁੜੀਆਂ ਲੈ ਕੇ ਤੇ ਉੱਥੇ ਚਲ ਜਾ, ਮੇਰੇ ਡੈਡੀ ਹੁਣੀ ਕਹਿੰਦੇ ਆ, ਦੀਪ ਔਖਾ ਵਾ, ਮਾਂ ਪਿਓ ਨੂੰ ਬੜਾ ਦੁੱਖ ਹੁੰਦਾ ਧੀਆਂ ਦਾ, ਤੇ ਮਾਂ ਪਿਓ ਫੇਰ ਇੰਨੀ ਗੱਲ ਮੂੰਹ ਚੋਂ ਕੱਢਦਾ ਨਹੀਂ, ਤੇ ਕਿਸੇ ਮਾਂ ਬਾਪ ਦਾ ਜੀਅ ਨਹੀਂ ਕਰਦਾ ਵੀ ਉਹਨਾਂ ਦੀ ਧੀ ਉਹਨਾਂ ਦੇ ਕੋਲ ਪੇਕੇ ਘਰ ਆਣ ਕੇ ਬਵੇ। ਧੀਆਂ ਸਹੁਰੇ ਘਰ ਹੀ ਫੱਬਦੀਆਂ ਵਾ, ਜਿੱਦਾਂ ਮਰਜ਼ੀ ਆ, ਇਹਨਾਂ ਦਾ ਵੱਖਰਾ ਹੀ ਪੇੜਾ ਵਾ। ਪਤਾ ਕੀ, ਜਾਂ ਤੇ ਤੇਰੀ ਭਰਜਾਈ ਬੜੀ ਚੰਗੀ ਹੋਵੇ ਤੇ ਤੂੰ ਉੱਥੇ ਪੰਜ ਸੱਤ ਸਾਲ ਕੱਢ ਵੀ ਸਕਦੀ ਆ, ਕਿਉਂ ਵੀ ਮਾਂ ਪਿਓ ਦਾ ਘਰ ਵਾ, ਏਡਾ ਕੋਈ ਹਰਜ ਵੀ ਨਹੀਂ ਆ, ਥੋੜਾ ਬਹੁਤਾ ਆਪਣਾ ਟਾਈਮ ਕੱਢਣਾ।
ਹੂੰ
ਤੇ ਜੇ ਇੱਥੇ ਤੈਨੂੰ ਜ਼ਿਆਦਾ ਪ੍ਰੋਬਲਮ, ਪਰ ਤੇਰੀ ਭਾਬੀ ਦਾ ਸੁਭਾਅ ਵੀ ਉਦਾਂ ਦਾ ਜਿੱਦਾਂ ਤੂੰ ਮੈਨੂੰ ਦੱਸਿਆ ਸੀ, ਤੇ ਜੇ ਇੱਥੋਂ ਕਲਾ ਮੁਕਾ ਕੇ ਉੱਥੇ ਕਲਾ ਪੈ ਗਈ ਤੇ ਗੱਲ ਤੇ ਫੇਰ ਉੱਥੇ ਦੀ ਉੱਥੇ, ਤੇਰੇ ਕਰਮਾਂ ਦੇ ਵਿੱਚ ਤੇ ਲੂਹਾ ਫੂਕਾ ਫੇਰ ਉਹ ਹੀ ਰਿਹਾ।
ਫਾਇਦਾ ਨਹੀਂ,
ਇਹੋ ਗੱਲ ਤੇ ਦੀਦੀ ਮੈਂ ਮੰਮੀ ਨਾਲ ਕੀਤੀ, ਮੈਂ ਕਿਹਾ ਮੰਮੀ ਉੱਥੋਂ ਪੈਰ ਚੁੱਕ ਕੇ ਇੱਥੇ ਆਣ ਕੇ ਬਹਿ ਜਾ, ਇੱਥੇ ਆਣ ਕੇ ਭਾਬੀ ਨਾਲ ਮੇਰਾ ਥੋੜਾ ਛੇ ਮਹੀਨੇ ਸਾਲ ਲੰਘਣ, ਉਧਰੋਂ ਗਾੜੀ ਉਹ ਨਾ ਘਰੇ ਵੜਨ ਦੇਣ, ਇੱਥੋਂ ਜੋਗੀ ਵੀ ਨਹੀਂ ਉੱਥੋਂ ਜੋਗੀ, ਤਾਂ ਹੀ ਤੇ ਮੈਂ ਜਵਾਬ ਦਿੱਤਾ। ਮੈਂ ਕਿਹਾ
ਆਪਣੇ ਘਰੋਂ ਪੈਰ ਨਾ ਪੁੱਟੀ ਕਦੀ ਵੀ, ਮਾੜਾ ਚੰਗਾ।
ਉਹ ਦੂਜਾ ਘਰ ਵੀ ਖਰਾਬ ਹੋਊਗਾ।
ਆਹੋ।
ਨਾਲੇ ਤੇਰੀ ਸੱਸ ਤੇਰਾ ਕਿੰਨਾ ਸਾਥ ਦਿੰਦੀ, ਨਾਲੇ ਕੁੜੀਆਂ ਇੱਥੇ ਪੜ੍ਹਨ ਡਈਆਂ, ਚਲੋ ਇੱਥੇ ਤੈਨੂੰ ਕਿਸੇ ਦਾ ਕੋਈ ਮਿਹਣਾ ਨਹੀਂ ਆ, ਤੂੰ ਆਪਣੇ ਘਰ ਬੈਠੀ ਆਪਣਾ ਖਾਨੀ, ਤੇਰਾ ਹੱਕ ਵਾ ਉਹਨਾਂ ਕਾ। ਬਾਕੀ ਚੱਲ ਕੋਈ ਨਹੀਂ, ਜੇ ਉਹਦਾ ਸੁਭਾਅ ਨਹੀਂ ਹਟਦੀ, ਉਹ ਆਪਣੇ ਆਪ ਨੂੰ ਨਹੀਂ ਬਦਲਦੀ, ਤੇ ਆਪਣੀ ਮੰਮੀ ਨੂੰ ਕਹਿ ਦਿਆ ਕਰ ਵੀ ਤੂੰ ਬੋਲੇ ਹੀ ਨਾ ਕਰ, ਆਪੇ ਉਹ ਗੱਲ ਕਰ ਲੈਣਗੇ।
ਤੂੰ ਆਪਣੀ ਨਾ ਸੱਸ ਨਾਲ ਬਣਾ ਕੇ ਰੱਖ, ਉਹ ਚੰਗੀ ਆ।
ਬਾਕੀ ਕੋਈ ਗੱਲ ਨਹੀਂ,
ਨਹੀਂ ਉਹ ਤੇ ਨਹੀਂ ਕੋਈ ਗੱਲ ਨਹੀਂ ਭਾਜੀ ਕਰਦੇ ਉਹ ਤੇ।
ਹਾਂ।
ਐਡਾ ਮੈਨੂੰ ਕੋਈ ਡਰ ਵੀ ਨਹੀਂ ਆ। ਇੱਧਰ ਆਊਗੀ ਦਵਿੰਦਰ ਤੇ ਮੈਂ ਸਮਝਾਉਂਗੀ ਉਹਨੂੰ ਥੋੜਾ ਜਿਹਾ।
ਉਹ ਤੇ ਹੁਣ ਵੀ ਵੇਲੋ ਚਾਰ ਵਾਰੀ ਉਹਨਾਂ ਮੈਨੂੰ ਸਵੇਰ ਦਾ ਕਹਿ ਤਾ ਜਾ ਕੰਮ ਕਰ ਆ ਕਰ ਆ, ਉਹਨਾਂ ਨੂੰ ਨਹੀਂ ਕੋਈ ਵੀ ਮੇਰੇ ਕਿਤੇ ਜਾਣ ਆਉਣ ਤੋਂ।
ਚੱਲ ਆ ਜਾ।
ਚਲੋ ਠੀਕ।
ਨਹੀਂ ਮੰਮੀ, ਆ ਮੇਰੀ ਗੱਲ ਸੁਣ, ਪੈ ਗਈ ਆ ਤੈਨੂੰ ਠੰਡ? ਚੁੱਕ ਚੁਕਾ ਕੇ ਜੋਬਨ ਨੂੰ ਤੂੰ ਅੰਦਰ ਘੱਲਤਾ ਵਾ, ਹੈ? ਤੁਹਾਨੂੰ ਬਹੁਤਾ ਚਾਅ ਚੜਿਆ ਅੱਡ ਹੋਣ ਦਾ ਤੇ ਹੋ ਜੋ, ਐਡੀ ਵੀ ਕੀ ਆਖਰ ਆਈ ਆ।
ਨੀ ਮੈਂ ਨੀ ਮੈਂ ਤੇ ਬਥੇਰੇ ਤੇਰੇ ਏਦਾਂ ਟਕ ਟਕਾਰ ਕਰਦੀ ਆ, ਤੂੰ ਹੀ ਨੰਗੇ ਕਰਦੀ।
ਨਾਲੇ ਉਹ ਕੰਮ ਪੁੱਠੇ ਕਰਦੀ ਫਿਰਦੀ। ਮੇਰੇ ਢੱਕ ਟਕਾ ਕੋਈ ਨਹੀਂ, ਨਹੁੰ ਦੇ ਢੱਕ ਟਕਾ ਕਰਦੀ, ਮੇਰੇ ਢੱਕ ਟਕਾ ਕਾਹਦੇ ਕਰਨੇ ਆ? ਮੈਂ ਲੋਕਾਂ ਦੇ ਘਰ ਕੰਮ ਕਰਨ ਨਹੀਂ ਜਾਂਦੀ।
ਜਿੰਨੀ ਜ਼ਬਾਨ ਜਿੰਨੀ ਤੇਰੀ ਜ਼ਬਾਨ ਵਾ ਨਾ ਤੇ ਉਹ ਹੋਵੇ ਨਾ ਤੇ ਥਾਂ ਥਾਂ ਤੇ ਦੱਸਦੀ ਫਿਰੇ ਵੀ ਮੇਰੀ ਉਹ ਏਦਾਂ ਕਰਦੀ ਆ।
ਜ਼ਬਾਨ ਜ਼ਬਾਨ ਤੇ ਮੇਰੀ ਏਦਾਂ ਚੱਲਣੀ ਓ, ਜ਼ਬਾਨ ਨਹੀਂ ਮੇਰੀ ਕੋਈ ਡੱਕ ਸਕਦਾ। ਸੁੱਤੀ ਉੱਠੀ ਅੱਗ ਹੀ ਲੱਗ ਗਈ ਕਿਤੇ ਟੱਬਰ ਨੂੰ ਵੀ ਅੱਜ ਲੇਟ ਹੋ ਗਈ ਆ।
ਅੱਗ ਲੱਗ ਜਾ ਤੈਨੂੰ, ਤੜਫਦੀ ਕਿੱਦਾਂ ਤੂੰ?
ਹਾਂ, ਕਾਹੜਾ ਕੰਮ ਕਰ ਗਈ ਆ? ਸਾਰਾ ਰਸੋਈ ਚ ਭਾਂਡਾ ਠੀਕਰ ਕਿੱਲ ਰਿਹਾ ਵਾ, ਨਿਕਲ ਜਾਂਦੀ ਟਾਈਮ ਨਾਲ ਹੀ।
ਚੱਲ ਹਾਂ ਮੈਨੂੰ ਵਿਖਾਲ ਕਿਹੜਾ ਵਾ, ਉਹ ਤਾਂ ਸਾਰਾ ਮਾਂਜ ਕੇ ਗਈ ਆ।
ਹਾਂ, ਬੜਾ ਮਾਂਜ ਕੇ ਗਈ ਆ ਤੈਨੂੰ।
ਉੱਠ ਕੇ ਤੂੰ ਨੌ ਵਜੇ ਤੋਂ ਟਾਈਮ ਵੇਖ ਕਿੰਨਾ ਹੋ ਗਿਆ, ਨੌ ਤੋਂ ਵੀ ਉੱਤੇ ਟਾਈਮ ਹੋ ਗਿਆ, ਹੁਣ ਉੱਠ ਕੇ ਆਈ ਆ ਤਾਂ ਸਵਾਰ ਹੋ ਗਈ ਘੋੜੇ ਸਵਾਰ ਸਾਡੇ ਤੇ ਤੂੰ ਹੈਂ ਸਿੰਘ ਕੱਢਣ ਡਿਆ ਵੀ ਤੂੰ ਇੱਧਰ ਢਿੱਡ 'ਚ ਮਾਰ ਨੂੰ ਸਾਡੇ।
ਅੱਡ ਹੋ ਕੇ ਵੇਖ ਲੋ, ਵੇਖ ਲੋ। ਆ ਏਦਾਂ ਹੀ ਮਾਰਨੇ ਮੈਂ ਤੇ, ਜਦੋਂ ਤੁਸੀਂ ਨਹੀਂ ਜਰਦੀਆਂ। ਜੇ ਮੈਂ ਸੌਂ ਹੀ ਗਈ ਤੇ ਕੀ ਆਖਰ ਆ ਗਈ? ਤੇ ਤੂੰ ਜੋਬਨ ਨੂੰ ਚੁੱਕ ਚਕਾ ਕੇ ਘੱਲਤਾ, ਅੱਡ ਹੋ ਜਾਣਾ। ਉਹਦੇ ਪਿਓ, ਮੈਂ ਨਹੀਂ ਸੌਂਦੀ, ਉਹਦੇ ਪਿਓ ਨੇ ਵਾਹ ਲੈਣੀ।
ਚੱਲ ਆ ਮੈਂ ਲੰਮੇ ਪਾ ਕੇ ਆਵਾਂ ਤੈਨੂੰ, ਮੈਂ ਸਵਾਲ ਕੇ ਆਵਾਂ।
ਵਾਲੇ ਪਿਓ, ਪਿਓ ਕੌਣ ਹੁੰਦਾ ਇੱਥੇ? ਵੜ ਕੇ ਦੱਸੇ ਪੈਲੀ ਚ ਕਿਤੇ ਲੱਤਾਂ ਨਾ ਸਾਂਗਦੀਆਂ ਤੇ ਆਕੀ।
ਹਾਏ ਨੀ ਨੀ ਹੋਣੀ ਐ ਨੀ ਹੋਣੀ ਐ, ਤੇਰਾ ਨੀ ਉਹ ਪਿਓ ਲੱਗਦਾ, ਕੀ ਗੱਲ ਤੇਰਾ ਦੁਸ਼ਮਣ ਵਾ?
ਹਾਂ, ਕੌਣ ਇਹਦੇ ਸਾਹਮਣ ਵਾਲਾ ਪੈਲੀ? ਨਹੀਂ, ਮੇਰਾ ਪਿਓ ਮੇਰਾ ਹੀ ਆ।
ਨੀ ਤੈਨੂੰ ਪਿੱਛੋਂ ਅਕਲ ਏਦਾਂ ਦੀ ਦਿੱਤੀ, ਤੇਰੀ ਜੀਭ ਐਡੀ ਲੰਮੀ ਤਾਈਓ, ਕਿਉਂਕਿ ਪਿਛਲੇ ਤੇਰੇ ਵੱਢ ਕੇ ਰੱਖਦੇ ਨਾ ਜੀਭ ਤੇ ਤੈਨੂੰ ਫਿਰ ਅਕਲ ਆ ਜਾਣੀ ਸੀ, ਪਰ ਤੈਨੂੰ ਨੀ ਅਕਲ ਆਉਣੀ।
ਆਹੋ, ਮੇਰੀ ਮੇ ਮੇਰੀ ਜੀ ਬੇਦਾ, ਮੇਰੀ ਜੀ ਬੇਦਾ ਰਹਿਣੀ, ਠੀਕ ਆ?
ਠੀਕਰੀਆਂ ਭੰਨ ਭੰਨ ਅਸੀਂ ਹਾਰ ਹੋ ਗਏ।
ਜਿੰਨੀਆਂ ਮਰਜ਼ੀ ਠੀਕਰੀਆਂ ਭਰ ਲਾ, ਠੀਕ ਆ? ਮਾਰ ਮੱਥਾ ਕੰਧ 'ਚ ਮਾਰੋ, ਮੇਰੇ ਨਾਲੋਂ ਮਾਰਨ ਨਾਲ ਕੰਧ 'ਚ ਮਾਰੋ ਨੌ ਸੱਸ, ਚੰਗਾ?
ਹਾਏ ਨੀ ਨੀ ਤੇਰੀ ਸੜ ਜੇ ਜ਼ਬਾਨ, ਤੇਰੀ ਸੜ ਜੇ ਜ਼ਬਾਨ।
ਆਹੋ, ਉਹ ਵਗ ਖਾਨਾ ਤੇ ਉਹ ਨੀ ਕਿਤੇ ਟਿਕਦਾ, ਗੰਦਰ ਗਾਹ ਪੂਰਾ ਪਾਇਆ ਕੁੜੀਆਂ ਨੇ, ਛੁੱਟੀਆਂ ਕਾਹਦੀਆਂ ਪੈ ਗਈਆਂ?
ਅੱਗੇ ਤੇ ਨਹੀਂ ਨਾ, ਹੁਣ ਉਹਨੇ ਅੱਡ ਹੋਣਾ ਤੇਰੀ ਜੀਭ ਤੇ ਤੇਰੀ ਤੇ।
ਹੋ ਜੋ, ਹੋ ਜੋ,
ਉਹਦਾ ਪਿਓ ਵਾਇਆ ਕਰੂ ਪੈਲੀ ਤੇ ਤੂੰ ਭਲਾ ਵੇਖ ਲਈ ਕੀ ਕਰਦੀ।
ਪਿਓ ਨੂੰ ਰਹਿਣ ਦੇ, ਬਥੇਰੇ ਵਾਹੁਣ ਵਾਲੇ ਤੇ ਫੇਰ ਬਥੇਰੇ ਰਜਾਉਣ ਵਾਲੇ ਉਹਨੂੰ।
ਹਾਏ ਫੜੇ ਮੂੰਹ ਤੇਰੀ ਸੋਚ ਦਾ ਗੰਦੀ ਦਾ, ਜਿਹੜੀ ਜੀਭ ਐਡੀ ਲੰਮੀ ਕੱਢਦੀ ਆ। ਹਾਏ ਹਾਏ ਨੀ ਤੇਰੀ ਇੰਨੀ ਗੰਦੀ ਸੋਚ ਵਾ।
ਜੀਬਾਂ ਤੁਹਾਡੀਆਂ ਵੀ ਐਡੀਆਂ ਵਾ, ਜੇ ਮੇਰੀ ਐਡੀ ਹੈ ਨਾ, ਮੇਰੀ ਐਡੀ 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 ਤੇ ਤੁਹਾਡੀਆਂ ਐਡੀਆਂ ਦੋਵਾਂ ਦੀਆਂ।
ਪਹਿਲਾਂ ਮਿਣ ਕੇ ਵੇਖ ਲੈ ਵੀ ਕਿੱਡੀ ਆ।
ਹਾਂ, ਤਾਂ ਮੇਰੀ ਐਡੀ ਆ ਤੇ ਤੁਹਾਡੀਆਂ ਐਡੀਆਂ ਨੌ ਸੱਸ ਦੀਆਂ।
ਅੱਗੇ ਨੀ ਨਾ ਤੇਰੇ ਮੈਂ ਪਿੱਛੇ ਗੱਲ ਪਹੁੰਚਾਈ, ਹੁਣ ਉਹਨਾਂ ਨੂੰ ਮੈਂ ਸੱਦ ਕੇ ਨਾ ਤੇ ਫੇਰ ਵੇਖੀ ਹੁਣ ਮੈਂ ਕਰਦੀ ਗੱਲ ਉਹਨਾਂ ਨਾਲ।
ਹਾਂ, ਤੂੰ ਪਚਾ ਕੇ ਦੱਸ, ਤੇਰੇ ਪਿੱਛੇ ਤੱਕ ਨਾ ਪਹੁੰਚੀ ਤੇ ਆਖੀ ਮੇਰਾ ਨਾਮ ਵੀ ਦਵਿੰਦਰ ਨਹੀਂ ਆ। ਛੱਡ ਤੂੰ, ਉਹ ਤੇਰੀ ਮਾਂ ਬੁੱਢੀ ਨੂੰ ਨਾ ਇੱਥੇ ਮੈਂ ਲਿਆ ਕੇ ਪੰਚਾਇਤ ਚ ਖੜੀ ਕੀਤਾ ਤੇ ਆਖੀ।
ਹਾਏ ਨੀ ਨੀ ਜਿਹੜੇ ਨੀ ਜਿਹੜੀ ਨਹੁੰ ਧੀ ਏਦਾਂ ਏਦਾਂ ਕਰਨ ਡੈ ਪਏ ਨਾ ਆਪਣੀ ਸੱਸ ਦੇ ਸਾਹਮਣੇ, ਸਮਝੋ ਵੀ
ਤੇ ਜੇ ਸੱਸ ਦੋਵਾਂ ਨੂੰ ਇੱਕ ਥਾਂ ਰੱਖੇ, ਜੋੜ ਕੇ ਰੱਖੇ, ਸੱਸ ਹੀ ਤੋੜਨ ਤੇ ਹੋਈ ਆ ਤੇ ਨੌਵਾਂ ਕੀ ਕਰਨ? ਨੌਵਾਂ ਨੇ ਤੇ ਫਿਰ ਏਦਾਂ ਹੀ ਕਰਨਾ।
ਇੱਥੇ ਲਿਆ ਹੋ ਤੂੰ ਦੋਵਾਂ ਜਣਿਆਂ ਨੂੰ, ਮੈਂ ਕਿਹਨੂੰ ਤੋੜਿਆ ਵਾ?
ਆਹੋ, ਨਹੀਂ ਤੂੰ ਮੁੰਡੇ ਨੂੰ ਜੋ ਚੁੱਕ ਚੁਕਾ ਕੇ ਅੰਦਰ ਘੱਲਤਾ ਤੇ ਤੂੰ ਮੈਨੂੰ ਕਹਿੰਦੀ ਵੀ ਉਹ ਅੱਡ ਹੋਣ ਨੂੰ ਫਿਰਦੀ ਆ।
ਹੈ
ਅੱਡ ਹੋਣ ਨੂੰ ਪਤਾ ਜਿਹੜੀ ਗੱਲਾਂ ਨਹੀਂ ਹੁੰਦੀਆਂ ਇੱਥੇ ਫੋਨਾਂ ਤੇ ਗੱਲਾਂ ਨਹੀਂ ਹੁੰਦੀਆਂ।
ਤੂੰ ਮੇਰੀ ਸੱਸ ਵੱਡੀ ਆ? ਹੈ ਤੂੰ ਮੇਰੀ ਸੱਸ ਵੱਡੀ ਆ?
ਹਾਂ, ਆਹੋ, ਮੈਂ ਵੱਡੀ ਆ।
ਮੇਰੇ ਨਾਲੋਂ ਵੱਡੀ ਤੂੰ? ਅੱਛਾ ਚੱਲ ਚੱਲ ਫਿਰ ਹੁਣ ਹੁਣ ਆਈ ਉਹਨੇ ਅੱਡ, ਹੁਣ ਹੁਣ ਆਈ ਉਹ ਤੇ ਹੋਣਾ ਵੀ ਹੈਗਾ ਹੀ ਹੋਣਾ ਵੀ।
ਹਾਂ, ਮੇਰਾ ਚੱਲਦੀ ਇੱਥੇ ਮੇਰੇ ਘਰ। ਆਹੋ, ਤੇ ਹੋ ਜੋ, ਹੋ ਜੋ, ਰਜਾਉਣ ਵਾਲੇ ਬਥੇਰੇ, ਮੈਂ ਤੇ ਅੱਗੇ ਵੀ ਤੈਨੂੰ ਆਖਿਆ ਹੀ।
ਤੇ ਫੇਰ ਕਾਹਦੀ ਤੜਫਦੀ ਆ, ਤੜਫਦੀ ਕਾਹਦੀ ਤੂੰ ਫੇਰ? ਵੇਖ ਨੀ ਹਾਏ ਨੀ ਕਿਤੇ ਇਹਦੀ ਜੀਭ, ਫਿੜੇ ਮੂੰਹ ਘਰ ਇਹੋ ਜੀ ਜੀਭ ਦਾ ਇਹਦੀ ਤਾਂ ਲੰਮੀ ਵੇਖ ਨੀ ਇਹਦੀ ਜੀਭ। ਹਾਏ ਰੱਬਾ।
ਕੀ ਗੱਲ ਠੀਕ ਜੀ?
ਠੀਕ ਆ।
ਦਵਿੰਦਰ।
ਸਵੇਰੇ ਸਵੇਰੇ ਉੱਠਦੇ ਹੀ ਦਿਮਾਗ ਖਰਾਬ ਕਰਤਾ ਇਹਨਾਂ ਨੇ। ਕਿੱਦਾਂ ਪੈਲੀ ਵੱਲ ਧਿਆਨ ਆ, ਦਿੰਨੀ ਤੁਹਾਨੂੰ ਪੈਲੀ, ਲਿਆਓ ਕਾਗਜ਼ ਲਿਆਓ, ਤੁਹਾਨੂੰ ਅੰਗੂਠਾ ਲਾ ਕੇ ਦਵਾਂ ਤੁਹਾਡੇ ਨਾਂ ਕਰਾਂ ਤੁਹਾਡੇ ਸਿਆਪਾ ਇਹਨਾਂ ਦਾ।
ਕੱਲੀ ਗੱਲਾਂ ਕਰੀ ਜਾਣ ਡਈ ਆ।
ਸ਼ੁਦੈਣ ਹੋ ਗਈ ਤਾਂ ਕਰੀ ਜਾਨੀ
ਲੈ ਸੁੱਖੀ ਸਾਂਦੀ ਸ਼ਦੈਨ ਕਾਹਨੂੰ ਹੋਵੇ।
ਆ, ਇੰਨਾ ਨਹੀਂ ਕਰਤਾ ਘਰਦਿਆਂ ਨੇ।
ਲੈ ਐਵੇਂ ਨੀ ਨਿੱਕੀਆਂ ਗੱਲਾਂ ਤੋਂ ਖਿਝੀਦਾ ਹੋਈਦਾ।
ਆਹ ਨਿੱਕੀ ਨਿੱਕੀਆਂ ਗੱਲਾਂ ਕਾਹਦੀਆਂ? ਵੇਖ ਤੇਰੇ ਘਰ ਕੰਮ ਕਰਦੀ ਆ, ਮੈਂ ਕਦੀ ਨਹੀਂ ਆਖਿਆ, ਮੈਂ ਕਿਹਾ ਚਲੋ ਆਪਣਾ ਗਵਾਂਢ ਆ ਮੱਥਾ, ਜੇ ਕਰਦੀ ਆਪਣੀ ਕਮਾਈ ਕਰਦੀ ਕਰਦੀ ਰਵੇ। ਕੁੜੀਆਂ ਗੰਦ ਪਾਉਂਦੀਆਂ ਮੈਂ ਤਾਂ ਵੀ ਨਹੀਂ ਕੁਛ ਆਂਦੀ। ਮੈਂ ਦੀਦੀ ਮੂੰਹ ਚੋਂ ਇਹਨਾਂ ਦੰਦਾਂ ਚੋਂ ਜੀਭ ਬਾਹਰ ਕੱਢਦੀ ਨਹੀਂ ਵੀ ਚੱਲ ਮੈਂ ਬੁਰੀ ਕਿਉਂ ਬਣਨਾ। ਆ ਤਿੰਨ ਚਾਰ ਹੱਲੇ ਹੋ ਗਈ ਆ, ਤੇਰੇ ਕੋਲ ਕਾਹਦਾ ਲੁਕਾ ਵਾ? ਪਿੰਡ ਨੂੰ ਜਾਂਦੀ ਆ, ਪਤਾ ਨਹੀਂ ਕਿਹੜਾ ਮੁੰਡਾ ਕਿਹੜਾ ਨਹੀਂ ਜਿਹਦੇ ਨਾਲ ਇਹ ਚੜ੍ਹ ਕੇ ਆਉਂਦੀ ਆ। ਮੈਂ ਤੇ ਆ ਤੀਜੀ ਵਾਰ ਵੇਖ ਲਈ ਆ। ਹੈਂ ਤੇ ਆਂਦੇ ਹੁੰਦੇ ਆ ਘਰਦਿਆਂ ਨੂੰ ਪਤਾ ਨਹੀਂ ਹੁੰਦਾ, ਦੁਨੀਆ ਨੂੰ ਬਾਹਰ ਸਾਰਾ ਪਤਾ ਹੋਣਾ। ਅੱਜ ਕੱਲ ਦੀ ਮੰਡੀਰ ਮੱਛਰੀ ਸੌ ਕੁ ਗੱਲਾਂ ਕਰੂ ਫਲਾਣੇ ਦੀ ਘਰ ਦੀ, ਉਹ ਵਿਧਵਾ ਜਿਹੜੀ ਆ ਮੇਰੇ ਨਾਲ ਚੜ੍ਹ ਕੇ ਆਈ, ਉਹਦੀ ਤੇ ਮੇਰੇ ਨਾਲ ਗੱਲਬਾਤ ਆ। ਦੱਸ ਫਿਰ ਸਾਡੇ ਪੱਲੇ ਕੀ ਰਹੂਗਾ?
ਆ ਦਵਿੰਦਰ, ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰ, ਲੋਕ ਬੜੀਆਂ ਤਾਂ ਦੀਆਂ ਗੱਲਾਂ ਵਾ। ਲੋਕ ਤਾਂ ਕਿਸੇ ਦਾ ਧੀ ਪੁੱਤ ਮਾੜਾ ਜਿਹਾ ਚੱਜ ਦਾ ਲੀੜਾ ਕੱਪੜਾ ਬਾਹਰ ਪਾ ਕੇ ਨਿਕਲ ਜੇ ਤੇ ਉਹਨੂੰ ਵੀ ਗੱਲਾਂ ਕਰਨ ਡੈ ਪੈਂਦੇ ਆ। ਤੈਨੂੰ ਲੱਗਦਾ ਦੀਪ ਕਿਸੇ ਗੱਲੋਂ ਮਾੜੀ ਹੋਊਗੀ? ਸਾਡੇ ਵਿੱਚ ਹੀ ਰਹਿੰਦੀ, ਇੰਨਾ ਚਿਰ ਹੋਇਆ।
ਭੈਣੇ ਮੈਨੂੰ ਤੇ ਨਹੀਂ ਲੱਗਦਾ, ਜਦੋਂ ਮੈਂ ਅੱਖੀਂ ਵੇਖ ਲਈ ਆ, ਅੱਖੀਂ ਵੇਖ ਕੇ ਮੱਖੀ ਨਹੀਂ ਨਿਕਲੀ ਜਾਂਦੀ। ਤੂੰ ਤੇ ਆਪ ਸਿਆਣੀ ਆ, ਹੈਂ ਮੇਰੀ ਹੁਣ ਜਠਾਣੀ ਆ, ਮੈਂ ਇਹਨੂੰ ਕਹਿੰਦੀ ਚੰਗੀ ਲੱਗਦੀ ਆ?
ਆਹੋ ਉਹ ਤੇ ਹੈ ਵਾ।
ਆਪੇ ਨਹੀਂ ਅੱਜ ਕੱਲ ਦੀ ਮੰਡੀਰ ਅੱਥਰੀ ਹੁੰਦੀ ਅੰਤਰੀ। ਹੈਂ
ਚੱਲ ਕੋਈ ਗੱਲ ਨਹੀਂ, ਸਮਝਾਉਂਗੀ ਮੈਂ ਉਹਨੂੰ।
ਤੇ ਆ ਬੁੜੀ ਦੀ ਸੁਣ ਲਾ, ਸਾਡੇ ਘਰ ਤੇ ਸਵੇਰੇ ਸਵੇਰੇ ਕਪੱਤ ਪੈ ਗਿਆ। ਦੀਦੀ ਮੈਂ ਰਾਤ ਨਾ ਠੀਕ ਨਹੀਂ ਰਹੀ ਤੇ ਮੈਂ ਸੁੱਤੀ ਆ, ਜੋਬਨ ਨੂੰ ਚੁੱਕ ਚਕਾ ਕੇ ਅੰਦਰ ਘਾਲਤਾ ਉਹਨੇ ਮੇਰੀ ਉਹ ਕੁੱਤੇ ਖਾਣੀ ਕੀਤੀ ਜਿਹੜੀ ਨਾ ਰਹੇ ਰੱਬ ਦਾ ਨਾਂ। ਇਹ ਅੱਡ ਹੋਣ ਦੀਆਂ ਸਲਾਹਾਂ ਦੇਣ ਡਈ ਓ ਵੀ ਇਹ ਦੀਪ ਅੱਡ ਹੋ ਜਾ। ਹੈਂ
ਨਾ ਨਾ ਅੱਡ ਨਾ ਕਰਿਓ, ਅੱਡ ਹੋ ਕੇ ਵਿਚਾਰੀ ਨੇ ਕਿੱਥੇ ਜਾਣਾ ਵਾ?
ਅਸੀਂ ਅੱਡ ਦਾ ਨਾਂ ਲਿਆ ਵਾ, ਇਹਦਾ ਨੌ ਸੱਸ ਨੂੰ ਭੂਤ ਸਵਾਰਾ ਵੱਢਣ ਵਾਲੀ ਤੇ ਬੁੜੀ ਆ।
ਹਾਂ
ਜੇ ਉਹਨੇ ਨੌਂ ਪੁੱਤਾਂ ਨੂੰ ਕਿਤੇ ਐਂ ਬੰਨ ਕੇ ਰੱਖਣਾ ਹੋਵੇ, ਉਹਨੇ ਤੇ ਖੇਰੂ ਖੇਰੂ ਕਰਕੇ ਰੱਖਿਆ ਸਾਡਾ ਘਰ। ਸਾਡੇ ਘਰ ਕੰਜਰ ਕੜੀ ਮੁੱਕਦੀ ਨੀ, ਸਾਰਾ ਦਿਨ ਲੜਾਈ, ਸਵੇਰੇ ਲੜਾਈ, ਉੱਠਦਿਆਂ ਲੜਾਈ, ਕੀ ਕਰੀਏ?
ਦਵਿੰਦਰ, ਜਿੱਦਾਂ ਮਰਜ਼ੀ ਆਪਣਾ ਪਰਿਵਾਰ ਆਪਣਾ ਹੁੰਦਾ। ਜੇ ਤੁਸੀਂ ਵੀ ਕਰਨ ਡਏ ਹੋ ਨਾ ਤੇ ਲੋਕਾਂ ਨੂੰ ਪਤਾ ਵਾ, ਬਥੇਰੀ ਸੋਭਾ ਕਰਦੀ ਆ ਦੁਨੀਆ ਵੀ ਚੱਲ ਜੋਬਨ ਆਪਣੇ ਭਰਾ ਦੀਆਂ ਧੀਆਂ ਪਾਲਣ ਡਿਆ ਵਾ।
ਪ੍ਰੀਤ
ਤੇ ਐਵੇਂ ਨਿੱਕੀ ਨਿੱਕੀਆਂ ਗੱਲਾਂ ਦੀ ਕਲਾ ਤੇ ਆਂਦੇ ਹੁੰਦੇ ਘਰ ਦੇ ਵਿੱਚ ਉਹ ਹੀ ਨਹੀਂ ਰੱਖਣੀ ਚਾਹੀਦੀ।
ਇਹਨੂੰ ਸਮਝਾ, ਮੈਨੂੰ ਵੀ ਨਹੀਂ ਉਹ ਚੰਗਾ ਬੋਲਣ ਡਈ, ਉਹਦੀ ਤੇ ਵੱਖਰੀ ਗੱਲ ਸੀ, ਜ਼ਬਾਨ ਇਹਦੀ ਬੜੀ ਲੰਮੀ ਤੇ ਕਿੱਦਾਂ ਕਿੱਦਾਂ ਦੀਆਂ ਗੱਲਾਂ ਕਰਦੀ ਆ, ਤੇ ਜੇ ਹੋਰ ਕੋਈ ਸੁਣੇ ਤੇ ਫਿਰ ਕੀ ਇਹਨੂੰ ਆਖੇ।
ਮਾਤਾ ਤੂੰ ਕਾਹੇ ਜੋ ਤੂੰ ਕਾਹੇ ਜੋਗੀ ਨੀ, ਜੇ ਤੂੰ ਹੋਵੇ ਨਾ ਕਾਹੇ ਜੋਗੀ ਤਾਂ ਘਰ ਚ ਆਹ ਗੱਲਾਂ ਹੋਣੀ ਨਾ।
ਆ ਵੇਖ ਲੈ ਇੱਧਰ ਆ ਵੇਖ ਲੈ, ਆ ਵੇਖ ਲੈ, ਵੇਖ ਲੈ ਉਂਗਲਾਂ ਨਾਲ ਸਮਝਾਉਂਦੀ ਮੈਨੂੰ।
ਮੈਂ ਨੀ ਕਹਿੰਦੀ, ਦੁਨੀਆ ਵੀ ਕਹਿੰਦੀ ਆ।
ਚੱਲ ਕੋਈ ਵੀ ਨਾ ਵਾਧੇ ਵੱਟੇ ਕਰਿਆ ਕਰੋ ਵੇ, ਜੇ ਤੁਸੀਂ ਗਾੜੀ ਲੱਗੇ ਹੋ ਨਾ ਤੇ ਲੋਕਾਂ ਨੇ ਤੁਹਾਨੂੰ ਹੀ ਕਹਿਣਾ ਵਾ। ਤੇ ਨਾਲੇ ਇਹ ਤੇ ਬੜਾ ਵੱਡਾ ਪੁੰਨ
ਸੋਭਾ ਨਹੀਂ ਲੈਂਦੀ, ਨਾ ਨਾ ਨਾ
ਸਿਰ ਸਵਾਹ ਤੇ ਉਹ ਆਪ ਪਾਉਣ ਡਈ ਆ, ਤੈਨੂੰ ਮੈਂ ਦੱਸੀ ਤੇ ਹੈਗੀ ਗੱਲ।
ਵਾ।
ਹੈਂ ਸੋਭਾ ਕੀ ਲੈਣੀ ਆ?
ਕਾਦੀ ਨਹੀਂ ਦੱਸੀ ਕੀ ਕਾਦੀ ਤੂੰ ਗੱਲ ਦੱਸੀ? ਕੀ ਹੋਇਆ ਪ੍ਰੀਤ?
ਭੁਲੇਖਾ ਨੀ ਕਿਸੇ ਨੂੰ।
ਹਾਏ ਵੇਖ ਲਾ ਇਦਾਂ ਦੀਆਂ ਗੱਲਾਂ ਕਰਦੀ, ਜੇ ਘਰੋਂ ਹੀ ਸਾਜੇ ਚ ਪਾ ਕੇ ਸੱਟਣ ਡੈ ਪਈ ਤੇ ਫਿਰ।
ਉਹਦਾ ਬੜਾ ਦਰੇਗ ਆਉਂਦਾ ਮੈਨੂੰ ਤੇ ਮੱਥਿਓਂ ਦੋ ਦਿਆਂ ਦੀ ਵੀ ਇਹ ਦਵਿੰਦਰ ਤੇ ਮੈਨੂੰ ਦੇ ਨਾ।
ਲੈ ਮੱਥਿਆਂ ਕੋ ਦੋਦੀ
ਲੈ ਵੇਖ ਲਾ ਹੈ,
ਆ ਵੇ ਆ ਕੀ ਆਂਦੀ ਹੁਣ
ਸਾਡੇ ਘਰ ਤੇ ਜਦੋਂ ਜਾਵੇ ਸਿਫਤ ਹੀ ਕਰਦੀ ਆ ਤੇਰੀ, ਏਦਾਂ ਦੀ ਨੀ ਕਦੀ ਕੋਈ ਗੱਲ ਕੀਤੀ ਉਹਨਾਂ ਨੇ।
ਵੇਖ ਲਾ। ਲੈ
ਦੀ ਪ੍ਰੀਤ ਕੀ ਕਹਿਣ ਡਈ ਆ?
ਵੇਖੋ
ਉਹ ਕਹਿੰਦੀ ਵੀ ਅੱਡ ਹੋਇਆ ਬਹੁਤ ਸੋਹਣੇ ਲੱਗੋਗੇ, ਇਹ ਆਂਦੀ ਵੀ
ਕੀ ਕਹਿਣ ਡਈ ਆ?
ਹਾਂ
ਅੱਡ ਕਰਾਉਣਾ, ਇਹ ਆਂਦੀ
ਵੇਖ ਲਾ, ਆ ਵੇਖ ਲਾ ਬੋਲਦੀ ਮੇਰੀ ਵੱਡੀ, ਇਹਨੂੰ ਮੈਂ ਵੱਡੀ ਕਿਹਾ ਕਰਨਾ। ਸੁਣ ਲਾ ਤੂੰ ਆਪੇ ਹੀ ਹੁਣ, ਮੈਂ ਨੀ ਕੁਛ ਵੀ ਕਹਿਣਾ, ਇਹਦੀ ਜ਼ਬਾਨ ਬਹੁਤ ਵੱਧ ਗਈ ਹੈ ਤੇ ਮੇਰੇ ਕੋਲ ਵੀ ਨੀ ਡਰਦੀ ਹੁਣ।
ਹਮੇਸ਼ਾ ਲੁਤਰੀ ਜ਼ਬਾਨ ਵੱਧ ਗਈ, ਇਹੋ ਜਿਹੀਆਂ ਗੱਲਾਂ ਨਹੁੰ ਧੀ ਨੂੰ ਕਰੀਆਂ ਜਾਂਦੀਆਂ। ਕਰੇ ਹੱਥ ਹੁੰਦੀ ਹਾਂ ਧੀ ਤੇ ਲੱਗਦਾ ਅੱਜ ਪਤਾ ਵੀ ਕਿੱਦਾਂ ਗੱਲਾਂ ਕਰੀਦੀਆਂ ਕਿਸ ਨੂੰ।
ਚੱਲ ਤੁਸੀਂ ਵੀ ਤੁਸੀਂ ਵੀ ਧੀਆਂ ਹੀ ਹੋ, ਧੀਆਂ ਹੀ ਬਣਾ ਕੇ ਲਿਆਈ ਦੀਆਂ ਵਾ।
ਤੇ ਫੇਰ ਉਹਦੇ ਮੈਂ ਦੋ ਲਾ ਵੀ ਦੇਣੀਆਂ ਸੀ, ਤੇਰੇ ਵਾਂਗੂ ਉਹਨੇ ਮੈਨੂੰ ਏਦਾਂ ਤਾਂ ਨਹੀਂ ਕਹਿਣਾ। ਆਹੋ ਲੈ
ਸਮਝਦੇ ਨਹੀਂ ਆ, ਸਮਝਦੇ ਤਾਂ ਹੀ ਆ।
ਚੱਲ ਵੇਖੋ ਇਕੱਠੇ ਰਹਿੰਦੇ ਹੋ, ਤੂੰ ਵੀ ਕਿਤੇ ਦੋ ਚਾਰ ਦਿਨ ਆਪਣੇ ਪਿੰਡ ਜਾਣਾ ਹੋਵੇ ਤਾਂ ਤੈਨੂੰ ਪਿੱਛੇ ਦਾ ਇਹ ਤੇ ਨਹੀਂ ਫਿਕਰ ਵੀ ਜੋਬਨ ਦੀ ਰੋਟੀ ਕੌਣ ਬਣਾਊਗਾ, ਤੇ ਉਹ ਵੀ ਚਲ ਜਾਂਦੀ ਆ। ਜੇ ਤੁਸੀਂ ਰਲ ਕੇ ਰਹੋਗੀਆਂ ਤੇ ਇਹਦੀਆਂ ਵੀ ਆਂਦਰਾਂ ਠੰਡੀਆਂ ਰਹਿਣਗੀਆਂ, ਤੇ ਜੇ ਇੱਕ ਉੱਥੇ ਭਾਲਤੀ ਇੱਕ ਇੱਥੇ, ਤੇ ਇਹਨੇ ਤੇ ਫਸ ਜਾਣਾ ਵਿੱਚ।
ਇਹਨਾਂ ਤੇ ਮੇਰੀਆਂ ਆਂਦਰਾਂ ਸਾੜੀਆਂ ਇਹਨਾਂ ਨੇ, ਇਹਨਾਂ ਮੇਰੀਆਂ ਆਂਦਰਾਂ ਨੀ ਠੰਡੀਆਂ ਰਹਿਣ ਦੇਣੀਆਂ।
ਏਦਾਂ ਕਰ, ਚੂਹਿਆਂ ਵਾਲੀ ਦਵਾਈ ਲਿਆ, ਸਸਤੀ ਮਿਲ ਜਾਣੀ, ਦੂਜੀ ਮਹਿੰਗੀ ਮਿਲਣੀ, ਘੋਲ ਕੇ ਨਾ ਸਾਨੂੰ ਦੇ ਦੇ।
ਆ ਰੱਬ ਇਹੋ ਜਿਹਾ ਕੰਮ ਨਾ ਕਰਾਵੇ ਤੇ ਨਾ ਹੀ ਕਰਦੇ ਆ, ਠੀਕ ਆ?
ਨਹੀਂ
ਮੇਰੇ ਖਾਨਦਾਨ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਚੂਹੇ ਵਾਲੀਆਂ ਦਵਾਈਆਂ ਨਾਲ ਸੱਸ ਨੂੰ ਦੇ ਦੀ ਜਾ ਕੇ। ਇਹ ਤੁਹਾਡੇ 'ਚ ਹੋਊ ਰਿਵਾਜ, ਸਾਡੇ 'ਚ ਨਹੀਂ ਹੈਗਾ ਇਹੋ ਜਿਹਾ ਰਿਵਾਜ।
ਚੱਲ ਭੈਣ ਤੂੰ ਨਾ ਬੋਲ, ਨਾ ਬੋਲ। ਵੇਖ ਦਵਿੰਦਰ, ਲੜਾਈ ਦੇ ਵਿੱਚੋਂ ਕੁਛ ਨੀ ਨਿਕਲਣਾ। ਲੜਾਈ ਤੇ ਲੱਸੀ ਨੂੰ ਆਂਦਾ ਜਿੰਨਾ ਮਰਜ਼ੀ ਰਿੜਕੀ ਜਾ, ਕੁੱਖ ਨੀ ਨਿਕਲਣਾ ਉਹਦੇ ਵਿੱਚੋਂ।
ਪਤਾ ਤੇ ਦੀਦੀ ਮੈਨੂੰ ਵੀ ਆ, ਕੀ ਕਰਾਂ, ਕਿਹੜੇ ਖੂਹ ਖਾਤੇ 'ਚ ਪੈ ਮਰਾਂ। ਇਹਨੇ ਜੋਬਨ ਨੂੰ ਚੁੱਕ ਚੁਕਾ ਕੇ ਮੇਰੇ ਦੁਆਲੇ ਕਰਾਤਾ।
ਜੇ ਮੈਂ ਹੁਣ
ਕੀ ਆਂਦਾ ਜੋਬਨ?
ਜੋਬਨ ਆਂਦਾ ਨੀ ਅੱਡ ਹੋਣਾ ਤੇ ਪਿਓ ਨੂੰ ਸੱਦਣਾ, ਪਿਓ ਵਾਹੀ ਕਰਿਆ ਕਰੂ।
ਜੋਬਨ ਨਾਲ ਮੈਂ ਹਾਏ
ਪਿਓ ਕੌਣ ਹੁੰਦਾ ਆਣ ਕੇ ਇੱਥੇ ਵਾਹੀਆਂ ਕਰਨ ਵਾਲਾ?
ਆ ਵੇਖ ਲਾ, ਨੀ ਵੇਖ ਲਾ,
ਹੈਂ, ਅਸੀਂ ਮਰ ਗਏ ਆ।
ਵੇਖ ਲਾ,
ਤਾਂ ਹੀ ਤਾਂ ਕਿਹਾ ਵਾ ਵੀ ਜੇ ਇੱਕ ਥਾਂ ਰਹੋਗੇ ਤੇ ਜ਼ਮੀਨ ਵੀ ਇਕੱਠੀ ਰਹੂਗੀ, ਤੇ ਜੇ ਆਟੋ ਭਾਰ ਹੋਏ ਤੇ ਫਿਰ ਜ਼ਮੀਨ ਤੇ ਉਹਨੇ ਆਪਣੀ ਲੈਣੀ ਆ ਨਾ, ਉਹਨੇ ਵੀ ਅਕਸਰ ਨੂੰ ਉਹਦੇ ਵਿੱਚੋਂ ਖਾਣਾ ਵਾ।
ਚੱਲ ਬਹਿ ਛੱਡ ਛੱਡ ਭੈਣਾ ਇਹ ਗੱਲਾਂ।
ਅਕਲ ਨੀ ਇਹਨੂੰ ਆਉਂਦੀ ਵੀ ਇਕੱਠੇ ਜਿਹੜੇ ਰਹਿਣ ਨਾ ਉਹਦੇ ਨਾਲ ਕਿੰਨਾ ਫਾਇਦਾ ਵਾ। ਹੈ
ਬੜਾ ਬੜਾ
ਨਹੀਂ ਛੱਡ ਗੱਲਾਂ, ਜਦੋਂ ਉਹਨੇ ਸਾਡੇ ਘਰ ਦੇ ਇਹੋ ਕੁੱਤ ਕਲੇਸ਼ ਰਹਿੰਦਾ। ਬਹਿ ਮੈਂ ਘੁੱਟ ਚਾਹ ਬਣਾਵਾਂ, ਇੱਥੇ ਤੇ ਇਹੋ ਕੁਛ ਰਹਿਣਾ ਵਾ। ਹਾਂ
ਚਾਹ ਤਾਂ ਮੈਂ ਪੈਣੀ ਨਹੀਂ, ਪੀਣੀ ਨਹੀਂ, ਦੀਪ ਗਈ ਉਧਰ।
ਵੇਖ ਲਾ ਪ੍ਰੀਤ, ਇਹਨੂੰ ਸਮਝਾਇਆ ਕਰ ਹੁਣ। ਮੈਂ ਚੱਲ ਇਹ- ਇਹਦਾ ਹੀ ਆਖਾ ਮੰਨ ਲਾਂਗੇ, ਕੀ ਕਰੀਏ ਹੁਣ ਦੱਸ ਦੇ ਤੂੰ।
ਮੈਂ ਤੇ ਸਮਝਾਉਣੀ ਆਈ ਹਾਂ, ਪਰ ਭੈਣਾਂ ਤੇ ਕੋਈ ਗੱਲ ਹੀ ਨਹੀਂ ਸੁਣਦੀ ਕਿਸੇ ਦੀ, ਤੇ ਕੀ ਕਵੇ ਉਹਨੂੰ।
ਤਲਵਾਰ ਤਿੱਖੀ ਕਰਕੇ ਪਹਿਲਾਂ ਵੇਲਾ ਸਿਰ ਅਗਲੇ ਤੇ ਰੱਖ ਦਿੰਦੀ ਆ ਵੀ ਬੋਲਣ ਜੋਗਾ ਕੋਈ ਰਵੇ ਹੀ ਨਾ।
ਹਾਂ ਉਹਨਾਂ ਨੀ ਕੋਈ ਵਾਰੇ ਆ ਸਕਦਾ, ਤੁਸੀਂ ਚੁੱਪ ਕੀਤੀਆਂ ਰਿਹਾ ਕਰੋ।
ਨਾ ਨਹੀਂ ਮੈਂ ਤੇ ਪ੍ਰੀਤ ਤੇਰੇ ਸਾਹਮਣੇ ਜਿੱਦਾਂ ਤੂੰ ਹੁਣ ਮੈਨੂੰ ਦੱਸ ਦੇ, ਮੈਂ ਉਦਾਂ ਹੀ ਕਰ ਲੈਂਦੀ, ਮੈਂ ਨਹੀਂ ਬੋਲਦੀ।
ਮੈਂ ਤੇ ਦੀਪ ਨੇ ਵੀ ਇਹੋ ਸਮਝਾਇਆ ਵੀ ਇੱਕ ਕੰਨ ਸੁਣਿਆ ਕਰ ਤੇ ਦੂਜੇ ਕੱਢਿਆ ਕਰ। ਕੀ ਕਰਨਾ ਫਿਰ, ਟਾਈਮ ਕੱਢਣਾ।
ਤੇ ਕੀ ਕਰੀਏ ਫਿਰ, ਇਹ ਤਾਲੂ ਸਾਡੇ ਤੇ ਚੜ ਜਾਂਦੀ ਓ, ਫਿਰ ਕੀ ਕਰਾਂ।
ਚੱਲ ਚੁੱਪ ਕਰ।
ਵੇਖਾਂ ਘਰ ਕੰਮ ਕਰਨ ਲੱਗਿਆ ਨਾ ਇਹਨੂੰ ਬਿਮਾਰੀ ਪੈ ਜਾਂਦੀ ਆ। ਉੱਥੇ ਕਿਦਾਂ ਦੂਆ ਦੂ ਡਈ ਕੰਮ ਕਰਨ ਵੀ ਤੇ ਆ ਵੀ ਨਾ ਕੋਨਾ ਰਹਿ ਜੇ ਤੇ ਆ ਵੀ ਨਾ ਰਹਿ ਜੇ। ਇੱਥੇ ਇੱਥੇ ਇੰਨੀ ਪੰਡੋਰ ਸੁੱਟ ਗਈ ਮੇਰੇ ਵਾਸਤੇ ਵੀ ਮਾਂਜ ਲਾ। ਹਾਏ ਰੱਬਾ, ਹਾਏ ਫੋਨ ਕਿੱਥੇ ਮੇਰਾ, ਫੋਨ ਕਿੱਥੇ ਆ, ਫੋਨ ਕਿੱਥੇ ਮੇਰਾ?